ਲਾ'ਲਚ ਨੇ ਵਸਣ ਤੋਂ ਪਹਿਲਾਂ ਹੀ ਉਜਾੜਿਆ ਘਰ, ਚਾਰੇ ਪਾਸੇ ਛਾ ਗਿਆ ਮਾਤਮ। ਦੋਸਤੋ, ਅਕਸਰ ਹੀ ਬਹੁਤ ਸਾਰੇ ਵਿਆਹਾਂ ਵਿੱਚ ਖੁੱਲ੍ਹ ਕੇ daaj dahej ਦਿੱਤਾ ਤੇ ਲਿਆ ਜਾਂਦਾ ਏ, ਪਰ ਕੁਝ ਵਿਆਹਾਂ ਵਿੱਚ ਦਾਜ ਦਾ ਨਾਮ ਵੀ ਨਹੀਂ ਲਿਆ ਜਾਂਦਾ। ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੀ ਕੁੜੀ ਅਤੇ ਪਰਿਵਾਰ ਦੀਆਂ ਕੁਝ ਔਰਤਾਂ ਬੈਠੀਆਂ ਦਿਖਾਈ ਦੇ ਰਹੀਆਂ ਨੇ। ਦਰਅਸਲ ਜਿਸ ਮੁੰਡੇ ਨਾਲ ਇਸ ਕੁੜੀ ਦਾ ਵਿਆਹ ਸੀ, ਉਹ ਬਰਾਤ ਲੈ ਕੇ ਆ ਜਾਂਦਾ ਏ ਅਤੇ ਬਹੁਤ ਹੀ ਖੁਸ਼ ਹੁੰਦਾ ਏ ਅਤੇ ਖਾਣਾ ਪੀਣਾ ਖਾਧਾ ਜਾਂਦਾ ਏ ਤੇ ਵਿਆਹ ਦੀਆਂ ਕੁਝ ਰਸਮਾਂ ਵੀ ਹੋ ਜਾਂਦੀਆਂ ਨੇ। ਪਰ ਜਿਵੇਂ ਹੀ ਮੁੰਡਾ ਫੇਰਿਆਂ ਲਈ ਮੰਡਪ ਤੇ ਬੈਠਦਾ ਹੈ, ਤਾਂ ਜਦੋਂ ਉਸ ਦਾ ਧਿਆਨ ਦਹੇਜ ਵਾਲੇ ਸਮਾਨ ਵਿੱਚ ਖੜੇ ਮੋਟਰਸਾਈਕਲ ਤੇ ਜਾਂਦਾ ਏ, ਤਾਂ ਉਸ ਦੇ ਮਨ ਵਿੱਚ ਲਾਲਚ ਆ ਜਾਂਦਾ ਏ ਤੇ ਮੁੰਡਾ ਗੱਡੀ ਦੀ ਮੰਗ ਕਰਨ ਲੱਗ ਜਾਂਦਾ ਏ ਅਤੇ ਗੱਡੀ ਨਾ ਮਿਲਣ ਕਰਕੇ ਬਰਾਤ ਵਾਪਸ ਮੋੜ ਕੇ ਲੈ ਜਾਂਦਾ ਏ, ਜਿਸ ਕਰਕੇ ਕੁੜੀ ਵਾਲਿਆਂ ਦੇ ਘਰੇ ਮਾਤਮ ਛਾ ਜਾਂਦਾ ਏ। ਸੋ ਤੁਸੀਂ ਇਸ ਮੁੰਡੇ ਦੇ ਲਾਲਚ ਬਾਰੇ ਕੀ ਕਹੋਗੇ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।